ਸ਼ਹਿਰ ਦੇ ਅੰਦਰ ਕੂੜਾ ਚੱਕਣ ਵਾਲੇ ਨਵੇਂ ਟਿੱਪਰ ਚਾਲਕ ਗਏ ਹੜਤਾਲ ਤੇ, ਨਹੀਂ ਮਿਲੀ ਤਿੰਨ ਮਹੀਨੇ ਤੋਂ ਤਨਖਾਹ ਅਤੇ ਕੁਝ ਨੂੰ ਦਿੱਤਾ ਗਿਆ ਹਟਾ। ਸੋਮਵਾਰ ਨੂੰ ਦਸ ਵਜੇ ਦੇ ਲਗਭਗ ਬਠਿੰਡਾ ਦੇ ਬਾਲਮੀਕ ਚੌਂਕ ਦੇ ਨੇੜੇ ਟਿੱਪਰ ਚਾਲਕ ਜਿਹੜੇ ਨਵੇਂ ਭਰਤੀ ਕੀਤੇ ਗਏ ਸਨ, ਉਹ ਹੜਤਾਲ ਤੇ ਚਲੇ ਗਏ ਹਨ ਅਤੇ ਉਹਨਾਂ ਨੇ ਕਿਹਾ ਕਿ ਜਿੰਨਾ ਚਿਰ ਸਾਡੇ ਮਸਲੇ ਦਾ ਹੱਲ ਨਹੀਂ ਹੁੰਦਾ, ਸਾਡੇ ਵੱਲੋਂ ਇਹ ਹੜਤਾਲ ਲਗਾਤਾਰ ਜਾਰੀ ਰਹੇਗੀ। ਇਸ ਨੂੰ ਲੈ ਕੇ ਸ਼ਹਿਰ ਦੇ ਅੰਦਰ ਕੂੜੇ ਦੀ ਵੱਡੀ ਸਮੱਸਿਆ ਫਿਰ ਤੋਂ ਆ ਸਕਦੀ ਹੈ। ਉਹਨਾਂ ਕਿਹਾ ਕਿ ਜਦੋਂ ਸ਼ਹਿਰ ਦੇ ਅੰਦਰ ਪੁਰਾਣੇ ਜਿਹੜੇ ਅਪ ਟਿੱਪਰ ਚਾਲਕ ਸਨ, ਉਹਨਾਂ ਵੱਲੋਂ ਇੱਕ ਮਹੀਨਾ ਹੜਤਾਲ ਕੀਤੀ ਗਈ ਸੀ, ਤਾਂ ਉਹਨਾਂ ਉਸ ਤੋਂ ਬਾਅਦ ਸਾਨੂੰ ਨਵਿਆਂ ਨੂੰ ਇੱਥੇ ਆਪਣਾ ਭਰਤੀ ਕੀਤਾ ਗਿਆ ਸੀ ਅਤੇ ਤਿੰਨ ਮਹੀਨੇ ਤੋਂ ਸਾਡੀ ਨਾ ਸੈਲਰੀ ਮਿਲੀ ਹੈ ਅਤੇ ਹੁਣ ਸਾਨੂੰ ਆਪਣਾ ਹਟਾਇਆ ਜਾ ਰਿਹਾ, ਜਿਸ ਦੇ ਵਿਰੋਧ ਵਜੋਂ ਉਹਨਾਂ ਵੱਲੋਂ ਹੁਣ ਹੜਤਾਲ ਸ਼ੁਰੂ ਕਰ ਦਿੱਤੀ ਹੈ। ਅਤੇ ਉਹਨਾਂ ਕਿਹਾ ਕਿ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ ਜਾਂ ਸਾਡੀਆਂ ਸੈਲਰੀਆਂ ਨਹੀਂ ਮਿਲਦੀਆਂ ਜਾਂ ਸਾਨੂੰ ਇੱਥੇ ਦੁਬਾਰਾ ਤੋਂ ਕੰਮ 'ਤੇ ਨਹੀਂ ਰੱਖਿਆ ਜਾਂਦਾ, ਸਾਡੇ ਵੱਲੋਂ ਇਹ ਹੜਤਾਲ ਲਗਾਤਾਰ ਜਾਰੀ ਆਪਣਾ ਰੱਖੀ ਜਾਵੇਗੀ। ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਮਾਲ ਬਾਲਮੀਕ ਚੌਂਕ ਦੇ ਨੇੜੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਨਵੇਂ ਭਰਤੀ ਕੀਤੇ ਆਪਣਾ ਟਿੱਪਰ ਚਾਲਕ, ਜਿੱਥੇ ਇਹਨਾਂ ਨੂੰ ਤਨਖਾਹ ਨਹੀਂ ਮਿਲੀ ਅਤੇ ਕੁਝ ਨੂੰ ਵਿੱਚੋਂ ਹਟਾ ਦਿੱਤਾ ਗਿਆ, ਉਹਦੇ ਵਿਰੋਧ ਵਜੋਂ ਇਹਨਾਂ ਵੱਲੋਂ ਹੜਤਾਲ ਸ਼ੁਰੂ ਕਰ ਦਿੱਤੀ ਹੈ ਅਤੇ ਸ਼ਹਿਰ ਦੇ ਅੰਦਰ ਹੁਣ ਕੂੜੇ ਦੁਬਾਰਾ ਸਮੱਸਿਆ ਆ ਸਕਦੀ ਹੈ।
ਜਿੰਦਾਬਾਦ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਾਡੀ ਤਨਖਾਹ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਸਾਡੀ ਤਨਖਾਹ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਦੱਬ ਕੇ ਪਿੱਟੋ, ਹਾਏ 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 ਹਾਏ। ਗੱਲਾਂ ਨਹੀਂ ਸੁਣਦੇ, ਹਾਏ ਹਾਏ। ਨਹੀਂ ਚੱਲੂਗੀ। ਨਗਰ ਨਿਗਮ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਨਿਗਮ ਦਫ਼ਤਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਜਮੇਰ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੀਫ ਸਾਹਿਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਮਿਸ਼ਨਰ ਸਾਹਿਬ ਮੁਰਦਾਬਾਦ।
ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ ਹੈ, ਕੀ ਮਾਮਲਾ ਹੈ?
ਨਿਊ ਟਿੱਪਰ ਯੂਨੀਅਨ ਹੈ, ਅਭਿਸ਼ੇਕ ਨਾਮ ਹੈ ਜੀ ਸਾਡਾ। ਸਾਰੇ ਤੋਂ ਪਹਿਲਾਂ ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਕੀ ਮਾਮਲਾ ਅੱਜ ਪੁਲਿਸ ਦਾ?
ਤਾਂ ਸਾਨੂੰ ਇਹ ਢਾਈ ਸੌ ਬੰਦੇ ਰੱਖੇ ਸੀਗੇ ਜਦੋਂ ਪੁਰਾਣੇ ਬੰਦੇ ਹਟਾਏ ਸੀਗੇ ਜੀ, ਤੇ ਅਜਮੇਰ ਸਾਹਿਬ ਨੇ ਸਾਰਿਆਂ ਨੇ, ਅਫਸਰ ਨੇ ਇਹ ਗੱਲ ਕਹੀ ਸੀ ਵੀ ਤੁਹਾਨੂੰ ਹਟ- ਸਾਡੇ ਨਾਲ ਖੜੋ, ਤੁਹਾਨੂੰ ਹਟਾਣਗੇ ਨਹੀਂ, ਵੀ ਤੁਸੀਂ ਕੰਮ ਕਰੋ। ਲੋਕਾਂ ਦੇ ਘਰੇ ਇੰਨੇ ਇੰਨੇ ਵੱਡੇ ਸੁੰਡ ਸੀਗੇ, ਅਸੀਂ ਹੱਥ ਮਾਰ ਮਾਰ ਕੇ ਕੂੜਾ ਚੱਕਿਆ ਤੇ ਸਾਨੂੰ ਤਿੰਨ ਮਹੀਨੇ ਦੀ ਸੈਲਰੀ ਨਹੀਂ ਦਿੱਤੀ। ਸਾਨੂੰ ਕਿਹਾ ਕਿ ਸਵੇਰ ਵਾਲੇ ਬੰਦੇ ਕੰਮ ਕਰਕੇ ਆਏ ਆ, ਸ਼ਾਮ ਵਾਲੇ ਬੰਦਿਆਂ ਨੂੰ ਕਹਿੰਦਾ ਤੁਸੀਂ ਘਰੇ ਜਾਓ ਸਾਰੇ ਜਣੇ, ਵੀ ਅਸੀਂ ਰੱਖਣਾ ਨਹੀਂ ਹੈ। ਸੈਲਰੀ ਵੀ ਨਹੀਂ ਦਿੱਤੀ, ਕੁਝ ਵੀ ਨਹੀਂ ਦਿੱਤਾ। ਗੱਡੀਆਂ ਅਸੀਂ ਆਪਦੇ ਪੈਸਿਆਂ ਨਾਲ, ਸਾਰੀਆਂ ਖਰਾਬ ਸੀ, ਪੈਸਿਆਂ ਨਾਲ ਠੀਕ ਕਰਾਈਆਂ ਜੀ ਏਡੂ ਜੱਡਾ।
ਹੁਣ ਫਿਰ ਕਿੰਨਾ ਚਿਰ ਚੱਲੂ ਹੜਤਾਲ?
ਤੇ ਜਦੋਂ ਤੱਕ ਸਾਡਾ ਮਾਮਲਾ ਜੀ, ਸਾਨੂੰ ਇਹ ਕਹਿ ਦੇਣਗੇ ਵੀ ਆਪਦੀ ਡਿਊਟੀ ਤੇ ਜਾਓ ਤੇ ਸਾਨੂੰ ਲਿਖਤੀ ਰੂਪ ਦੇਣਗੇ ਤੇ ਅਸੀਂ ਜਾਵਾਂਗੇ, ਨਹੀਂ ਤਾਂ ਅਸੀਂ ਧਰਨਾ ਨਹੀਂ ਚੱਕਦੇ।
ਸ਼ਹਿਰ ਦੇ ਸ਼ਹਿਰ ਦੇ ਕੂੜੇ ਟਿੱਪਰ ਚੱਲਦੇ ਕੋਈ?
ਸਾਨੂੰ ਇਨਸਾਫ ਚਾਹੀਦਾ। ਨਹੀਂ ਚੱਲਦੇ।
ਪਿਛਲੇ ਬੰਦੇ ਜਿਹੜੇ ਸੀ ਪੁਰਾਣੇ ਉਹ?
ਉਹ ਸਭ ਪੁਰਾਣੇ ਬੰਦੇ ਤੇ ਝਾੜੂ ਤੇ ਆ ਸਾਰੇ। ਨਵੇਂ ਬੰਦੇ ਰੱਖੇ ਸੀ ਅਸੀਂ, ਟਿੱਪਰ ਚਲਾ ਨਹੀਂ ਰਹੇ, ਨਾ ਚਲਾਉਣ ਦੇ ਰਹੇ।
ਆਪਦੀ ਡਿਊਟੀ ਕਰ ਰਹੀ ਹੈ, ਅਸੀਂ
ਕਿੰਨੀ ਕੁ ਸਮੱਸਿਆ ਕਿੰਨੀ ਕੁ ਸਮੱਸਿਆ ਹੈਗੀ ਇਹਦੇ ਵਿੱਚ ਸ਼ਹਿਰ ਦੇ ਅੰਦਰ ਦੀ ਗੱਲ ਕਰੀਏ?
ਹੈ ਸਰ?
ਸਮੱਸਿਆ ਕਿੰਨੀ ਕੁ ਆਊ ਸ਼ਹਿਰ ਦੇ ਅੰਦਰ ਇਹਦੇ ਅੰਦਰ? ਕਿਹੜੀ?
ਦੇਖੋ ਜੀ, ਇਹ ਸਾਨੂੰ ਕਹੀਏ ਆਪਣੇ ਕੀ ਕਹਿੰਦੇ ਆ, ਸਾਨੂੰ ਕੋਈ ਵੀ ਅ- ਅਜਮੇਰ ਸਰ ਆਏ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਸੀਗੀ। ਆਪਣੇ ਪਹਿਲਾਂ ਵੀ ਆਏ ਸੀਗੇ, ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੇ ਕਿ ਅਸੀਂ ਟਰਾਲੀਆਂ ਕਢਾਉਂਦੇ ਆ ਤੇ ਟਿੱਪਰ ਅਸੀਂ ਕਢਾਉਂਦੇ ਨਹੀਂ। ਤੇ ਸਾਨੂੰ ਟਿੱਪਰ ਵੀ ਸਾਡੀ ਸੁਪਰਵਾਈਜ਼ਰ ਹੋਈ ਸੀਗੇ, ਕਢਾਉਂਦੇ ਸੀਗੇ, ਤੇ ਹੁਣ ਉਹ ਮੁੱਕਰ ਗਏ ਕਿ ਇਹ ਮੈਂ ਤਾਂ ਕਢਾਉਂਦਾ ਹੀ ਨਹੀਂ, ਕਹਿੰਦੇ ਟਿੱਪਰ ਦਾ, ਅਸੀਂ ਤਾਂ ਟਰਾਲੀਆਂ ਕਢਾਉਂਦੇ ਆ, ਸਾਡੀ ਡਿਊਟੀ ਤਾਂ ਟਰਾਲੀਆਂ ਤੇ ਹੈ।
ਡਿਊਟੀ ਹੈ ਸਾਡੀ।
ਤੇ ਸਾਡਾ ਸੁਪਰਵਾਈਜ਼ਰ ਵੀ ਹੋਈ ਹੈ, ਅਸੀਂ ਦਸ ਮਿੰਟ ਲੇਟ ਹੋ ਜਾਂਦੇ ਸੀਗੇ, ਕੁੰਡਾ ਲਾਉਂਦਾ ਹੈ ਵੀ ਜਾਓ ਘਰੇ ਆਪ ਆਪਦੇ। ਤੇ ਸਾਡੇ ਨਾਲ ਬਹੁਤ ਅਤਿਆਚਾਰ ਕਰ ਰਹੇ ਆ ਤੇ ਸਾਨੂੰ ਕੋਈ ਇਨਸਾਫ ਦੇ ਨਹੀਂ ਰਹੇ ਜੀ।
ਕੀ ਨਾਮ ਹੈ ਤੁਹਾਡਾ ਤੇ ਕਿਹੜੀ
ਮੇਰਾ ਨਾਮ ਜੀ ਗੁੱਲੂ ਹੈ, ਸੰਤਾਲੀ ਜ਼ੀਰੋ ਨੌਂ ਤੇ ਮੈਂ ਡਰਾਈਵਰ ਹਾਂ ਗੱਡੀ ਤੇ।
ਕੀ ਮਾਮਲਾ ਹੈ ਜੀ
ਮਾਮਲਾ ਹੈ ਜੀ, ਦੇਖੋ ਜੀ, ਹੁਣ ਡੇਢ ਸੌ ਬੰਦਾ ਤੇ ਇਹਨੇ ਪ੍ਰੈਜ਼ੈਂਟ ਕਰ ਲਿਆ ਤੇ ਸੌ ਬੰਦੇ ਦੀ ਸਮੱਸਿਆ ਜੀ, ਠੀਕ ਹੈ ਜੀ। ਤੇ ਆਪਾਂ ਨੂੰ ਹੁਣ ਮੰਨ ਲਓ ਵੀ ਤਿੰਨ ਮਹੀਨੇ ਤੋਂ ਉੱਪਰ ਹੋ ਗਏ, ਤਨਖਾਹ ਵੀ ਨਹੀਂ ਮਿਲੀ ਜੀ। ਹਾਂਜੀ, ਜਦੋਂ ਇਹਨਾਂ ਨੂੰ ਪ੍ਰੋਬਲਮ ਹੋਈ ਸੀ ਇਹ ਆਪਣੇ ਸਾਰੇ ਸ਼ਹਿਰ 'ਚ ਕੂੜੇ ਦੀ ਹਾਂ, ਠੀਕ ਹੈ ਜੀ।
ਹੜਤਾਲ ਹੋਈ ਸੀ ਇਹਨੇ ਪੁਰਾਣੇ ਬੰਦੇ ਦੀ, ਅਸੀਂ ਸਾਥ ਦਿੱਤਾ ਸੀ ਇਹਨਾਂ ਦਾ ਅਫਸਰਾਂ ਦਾ।
ਉਸ ਤੋਂ ਬਾਅਦ ਅਸੀਂ ਜਿੰਨੇ ਵੀ ਮੁਲਾਜ਼ਮ ਹੈ, ਸਾਰਿਆਂ ਨੂੰ ਇਹਨਾਂ ਨੇ ਰੱਖ ਲਿਆ, ਸਾਰੇ ਡਾਕੂਮੈਂਟ ਇਹਨਾਂ ਨੇ ਲਿੱਤਾ ਜੀ, ਠੀਕ ਹੈ ਜੀ।
ਤੇ ਬੰਦਾ ਦੇਖ ਆਪਣਾ
ਉਸ ਤੋਂ ਬਾਅਦ ਹੁਣ ਕਹਿੰਦੇ ਵੀ ਅਸੀਂ ਸੌ ਬੰਦਿਆਂ ਨੂੰ ਹਟਾਵਾਂਗੇ। ਇਹ ਤਾਂ ਦੇਖੋ ਜੀ, ਸਾਡੇ ਮਤਲਬ ਦਾ ਕੰਮ ਹੈ ਨਹੀਂ। ਇਹਨਾਂ ਨੇ ਕਿਹਾ ਵੀ ਵੀ ਮਾਰਨਿੰਗ ਵਾਲੇ ਬੰਦੇ ਆ ਜੋ ਉਹਨਾਂ ਨੂੰ ਪ੍ਰੈਜ਼ੈਂਟ ਕਰਤਾ ਔਰ ਕੁਝ ਤੀਹ ਬੰਦੇ ਦੁਪਹਿਰ ਵਾਲੇ ਰੱਖ ਲਏ। ਇਸ ਤੇ ਅਸੀਂ ਨਾਰਾਜ਼ਗੀ ਗਏ। ਮੈਂ ਖੁਦ ਸਵੇਰ ਵਾਲਾ, ਮੈਂ ਟਰਾਲੀ ਚਲਾਉਣਾ, ਖੁਦ ਮੈਂ ਕੂੜਾ ਚੱਕਦਾ, ਰੇੜੀ ਚਲਾਉਣਾ ਤੇ ਨਾਲੇ ਗੱਡੀ ਚਲਾਉਣਾ ਜੀ।
ਹਾਂ ਬਾਈ, ਬਹੁਤ ਵਧੀਆ ਬੰਦਾ ਜੀ।
ਉਹਨੇ ਕਿੰਨਾ ਚਿਰ
ਮੇਰੀ ਮੇਰੀ ਇੱਕ ਬੇਨਤੀ ਹੈ ਜੀ ਸਾਰਿਆਂ ਨੂੰ, ਨਗਰ ਨਿਗਮ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਉਹਨਾਂ ਦੇ ਚਰਨਾਂ 'ਚ ਅਸੀਂ ਹੈਗੇ ਹਾਂ, ਉਹਨਾਂ ਦੇ ਜਵਾਕ ਹੈਗੇ ਜੀ, ਠੀਕ ਹੈ ਜੀ।
ਸਾਡਾ ਏਕਾ ਜਿੰਦਾਬਾਦ। ਸਾਡੇ ਨਾਲ ਧੱਕਾ ਨਾ ਕਰੋ ਜੀ।
ਧੱਕਾ ਨਾ ਕਰੋ ਜੀ।
ਉਹਨੇ ਕਿੰਨਾ ਚਿਰ ਚੱਲੂਗੀ ਹੜਤਾਲ ਜੀ?
ਜਿਹੜੇ ਸੌ ਬੰਦੇ ਆ ਜੀ, ਇਹ ਹੜਤਾਲ ਤਾਂ ਬਾਊ ਜੀ ਐ ਜੀ, ਜੇ ਓਕੇ ਕਰ ਦੇਣ, ਅੱਜ ਕਰ ਦੇਣ ਤੇ ਅਸੀਂ ਕੱਲੀ ਗੱਡੀ ਕੱਢ ਲਾਂਗੇ ਜੀ।
ਹੜਤਾਲ ਕਿੰਨਾ ਚਿਰ ਚੱਲੂਗੀ?
ਜੇ ਐਂ ਕਹਿਣ ਵੀ ਅਸੀਂ ਸੌ ਬੰਦੇ ਨਹੀਂ ਰੱਖਣੇ, ਫਿਰ ਤਾਂ ਜੀ ਕੋਈ ਗੱਡੀ ਨਹੀਂ ਚੱਲਣੀ, ਕੋਈ ਗੱਡੀ ਨਹੀਂ ਚੱਲਣੀ, ਕੋਈ ਕਿਸੇ ਦੇ ਨਾਲ ਐ ਨਹੀਂ ਕੋਈ ਧੱਕਾ,
ਜੇ ਸਾਨੂੰ ਹੁਣ ਆ ਕੇ ਕਰਨ ਨਹੀਂ, ਅਸੀਂ ਕੀ ਕਹਿੰਦੇ ਵੀ ਰੱਖਣਗੇ, ਅਸੀਂ ਉਹਨੇ ਗੱਡੀਆਂ ਕੱਢਣਗੇ ਜੀ।
ਕੋਈ ਅਫਸਰ ਦੇ ਨਾਲ ਕੋਈ ਧੱਕਾ ਨਹੀਂ। ਇੱਕ ਮਿੰਟ, ਕੋਈ ਅਫਸਰ ਨਾਲ ਕੋਈ ਧੱਕਾ ਨਹੀਂ, ਕੋਈ ਕਿਸੇ ਨਾਲ ਕੁਛ ਨਹੀਂ ਜੀ। ਜੇ ਅਫਸਰ ਆਪਣੇ ਆਪ ਦੇ ਹੈ, ਜੇ ਸਾਨੂੰ ਇਨਸਾਫ ਦੇ ਦੇਣ ਤੇ ਜੀ ਉਹਨਾਂ ਦੇ ਚਰਨਾਂ 'ਚ ਅਸੀਂ ਬੈਠੇ, ਉਹਨਾਂ ਦੇ ਜਵਾਕ ਹਾਂ ਜੀ।
ਸਾਹਿਬ ਮਿਲਣਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿਕਰਮ ਹੈ ਜੀ, ਠੀਕ ਹੈ ਜੀ। ਮੈਂ ਮਿਊਨਿਸਪਲ ਕਾਰਪੋਰੇਸ਼ਨ ਦਾ ਮੈਂ ਵਰਕਰ ਆ, ਠੀਕ ਹੈ ਜੀ।
ਫਰਕ ਹੈ।
ਤੇ ਸਾਡੇ ਜਿਹੜੇ ਅਸੀਂ ਜਦੋਂ ਹੜਤਾਲ ਸੀ ਪੁਰਾਣੇ ਮੈਂਬਰਾਂ ਦੀਆਂ, ਠੀਕ ਹੈ, ਉਦੋਂ ਇੱਕ ਮੰਥ ਦੀ ਉਹਨਾਂ ਦੀ ਹੜਤਾਲ ਚੱਲੀ ਸੀ, ਠੀਕ ਹੈ, ਤੇ ਲੋਕਾਂ ਦੇ ਘਰਾਂ 'ਚ ਬਹੁਤ ਕੂੜਾ ਸੀਗਾ। ਉਦੋਂ ਇਹਨਾਂ ਨੇ ਉਹਨਾਂ ਬੰਦਿਆਂ ਨੂੰ ਕੱਢ ਕੇ ਭਰਤੀ ਰੱਖੀ ਸੀਗੀ, ਠੀਕ ਹੈ। ਭਰਤੀ ਵਿੱਚੋਂ ਅਸੀਂ ਇਹਨਾਂ ਨੇ ਸਾਡੇ ਤੋਂ ਸਾਰੇ ਡਾਕੂਮੈਂਟ ਲਿੱਤੇ ਗਏ, ਸਾਰਾ ਪ੍ਰੂਫ ਲਿੱਤਾ ਗਿਆ, ਠੀਕ ਹੈ। ਸਾਡੇ ਬੈਂਕ ਅਕਾਊਂਟ, ਸਾਡੇ ਆਧਾਰ ਕਾਰਡ, ਪੇਟੀਐਮ, ਸਾਰਾ ਕੁਝ ਲਿੱਤਾ ਇਹਨਾਂ ਨੇ, ਠੀਕ ਹੈ ਜੀ। ਤੇ ਜਦੋਂ ਸਾਡੇ ਤੋਂ ਇਹਨਾਂ ਦੀ ਜਦੋਂ ਇਹਨਾਂ ਦੀ ਮੁਸੀਬਤ ਸੀਗੀ, ਜਦੋਂ ਲੋਕ ਇਹਨਾਂ ਨੂੰ ਗਾਲਾਂ ਕੱਢ ਰਹੇ ਸੀ, ਬੋਲ ਰਹੇ ਸੀ ਇਹਨਾਂ ਨੂੰ ਜਦੋਂ, ਠੀਕ ਹੈ, ਉਦੋਂ ਅਸੀਂ ਇਹਨਾਂ ਦੀ ਮਦਦ ਲਈ ਅੱਗੇ ਆਏ ਹਾਂ, ਠੀਕ ਹੈ। ਤਿੰਨ ਮਹੀਨੇ ਅਸੀਂ ਲਗਾਤਾਰ ਬਿਨਾਂ ਇਹਨਾਂ ਤੋਂ ਕੁਐਸਚਨ ਕੀਤੇ, ਪੁੱਟ ਕੋਈ ਕੁਐਸਚਨ ਪੁੱਟ ਨਹੀਂ ਕੀਤਾ। ਅਸੀਂ ਲਗਾਤਾਰ ਤਿੰਨ ਮਹੀਨੇ ਤੋਂ ਇਹਨਾਂ ਦੇ ਕੰਮ ਕਰੀ ਜਾ ਰਹੇ ਹਾਂ, ਠੀਕ ਹੈ। ਇਹਨਾਂ ਦੀ ਜਿਹੜੇ ਕੰਪਲੀਟ ਕਰਦੇ ਸੀ, ਇਹਨਾਂ ਦੀ ਕੰਪਲੀਟਾਂ ਚੱਕੀਆਂ, ਠੀਕ ਹੈ। ਲੋਕਾਂ ਦੇ ਘਰੇ ਗਏ ਆ, ਉਹਨਾਂ ਦੀ ਵੀ ਗਾਲਾਂ ਸੁਣੀਆਂ ਇਹਨਾਂ ਦੇ ਕਰਕੇ। ਤੇ ਜਦੋਂ ਅਸੀਂ ਅਸੀਂ ਤਨਖਾਹ ਮੰਗ ਰਹੇ, ਸੈਲਰੀ ਮੰਗ ਰਹੇ, ਸਾਡਾ ਹੱਕ ਮੰਗ ਰਿਹਾ, ਉਦੋਂ ਇਹ ਹੱਥ ਖੜਾ ਕਰ ਰਿਹਾ ਆਪਦਾ।
ਕਿੰਨਾ ਚਿਰ ਹੋ ਗਿਆ ਤਨਖਾਹ ਨਹੀਂ?
ਸਾਨੂੰ ਤਿੰਨ ਮਹੀਨੇ ਹੋ ਗਏ, ਸਾਡੀ ਕੋਈ ਤਨਖਾਹ ਨਹੀਂ ਆਈ।
ਹੁਣ ਕੋਈ ਬੰਦੇ ਹਟਾਏ ਵੀ ਜਾ ਰਹੇ ਆ?
ਸਾਨੂੰ ਟਾਈਮ ਦਿੱਤਾ ਗਿਆ ਸੀਗਾ, ਗੁਰਪ੍ਰੀਤ ਬੁੱਟਰ ਸਾਹਿਬ ਨੇ ਐਕਸ਼ਨ ਸੀਗੇ ਜਿਹੜੇ, ਉਹ ਕਹਿੰਦੇ ਅਸੀਂ ਤੁਹਾਡੇ ਨਾਲ ਖੜਾਂਗੇ, ਠੀਕ ਹੈ। ਅੱਜ ਉਹ ਵੀ ਕੋਈ ਸਾਡੇ ਨਾਲ ਨਹੀਂ ਹੈ।
ਹੁਣ ਕੋਈ ਬੰਦੇ ਹਟਾਏ ਜਾ ਰਹੇ ਆ?
ਸਾਡੇ ਸੌ ਬੰਦੇ ਹਟਾਏ ਜਾ ਰਹੇ ਆ, ਠੀਕ ਹੈ। ਸਭ ਨੇ ਰਲ ਕੇ ਕੰਮ ਕੀਤਾ ਹੈ ਤੇ ਉਹ ਬੰਦੇ ਹਟਾਏ ਕਿਉਂ ਜਾ ਰਹੇ ਆ?
ਹੁਣ ਫਿਰ ਸ਼ਹਿਰ ਦੇ ਅੰਦਰ ਅਮ, ਵੀ ਕੋਈ ਟਿੱਪਰ ਨਹੀਂ ਜਾਊਗਾ?
ਹੁਣ ਕੋਈ ਨਹੀਂ ਟਿੱਪਰ ਨਹੀਂ ਜਾਊਗਾ, ਸਾਡੇ ਮ- ਸਾਰੇ ਮੈਂਬਰ ਰੱਖੇ ਜਾਣਗੇ। ਸਾਰੇ ਨੇ ਕੰਮ ਕੀਤਾ ਸਵੇਰੇ ਛੇ ਵਜੇ ਤੋਂ ਲੈ ਕੇ ਜਦੋਂ ਤੱਕ ਸਾਡੇ ਭਰਾਵਾਂ ਨੂੰ ਇਨਸਾਫ ਨਹੀਂ ਮਿਲਦਾ, ਸਾਡੀ ਸੈਲਰੀ ਨਹੀਂ ਮਿਲਦੀ, ਸਾਨੂੰ ਲਿਖਾਵਤ 'ਚ ਚੱਕਾ ਪੂਰਾ ਉਹ ਨਹੀਂ ਮਿਲਦਾ ਪੂਰਾ।
ਕਿੰਨਾ ਚਿਰ ਨਹੀਂ ਜਾਊਗਾ ਟਿੱਪਰ? ਤੁਹਾਡਾ
ਹੈਪੀ ਨਾਮ ਹੈ ਜੀ। ਸਭ ਤੋਂ ਪਹਿਲਾਂ ਮੈਨੂੰ ਸਾਰੇ ਭਰਾ- ਭਰਾਵਾਂ ਨੂੰ, ਆਪਦੇ ਸਮਾਜ ਨੂੰ ਜੈ ਵਾਲਮੀਕੀ, ਯਾਰ ਵਾਲਮੀਕੀ।
ਕੀ ਮਾਮਲਾ ਹੈ?
ਹੈਪੀ ਨਾਮ ਜੀ ਮੇਰਾ। ਅਸੀਂ ਤਿੰਨ ਮਹੀਨਿਆਂ ਤੋਂ ਕੰਮ ਕਰੀ ਜਾਂਦੇ ਜੀ ਇੱਥੇ, ਤੇ ਪਰਸੋਂ ਸਾਨੂੰ ਸ਼ਨੀਵਾਰ ਨੂੰ ਹਨਾ ਸਾਡੇ ਸੁਪਰਵਾਈਜ਼ਰਾਂ ਨੇ ਦੱਸਿਆ, ਕਹਿੰਦੇ ਵੀ ਤੁਹਾਡੇ ਇੰਨੇ ਮੁਲਾਜ਼ਮ ਸਿਲੈਕਟ ਹੋ ਗਏ ਤੇ ਇੰਨੇ ਹਟਾਤੇ। ਤੇ ਹਾਂਜੀ, ਛੱਤੀ ਬੰਦੇ ਸ਼ਾਮ ਵਾਲੇ ਰੱਖੇ ਗਏ ਆ ਤੇ ਇੱਕ ਸੌ ਪੱਚੀ ਚੋਂ ਸਵੇਰੇ ਇੱਕ ਸੌ ਚੌਦਾਂ ਬੰਦੇ ਉਹਨਾਂ ਚ ਰੱਖੇ ਗਏ ਆ।
ਸਿਲੈਕਟ ਹੋਏ, ਕਿੰਨੇ ਹਟਾ ਦੋ?
ਤੇ ਸਾਨੂੰ ਅਸੀਂ ਨਾ ਨਗਰ ਨਿਗਮ ਜਿਹੜੇ ਸਾਡੇ ਅਫਸਰ ਹੈਗੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਮੈਂ, ਨਗਰ ਨਿਗਮ ਜਿਹੜੇ ਆਪਣੇ ਕਮਿਸ਼ਨਰ ਸਾਹਿਬ ਹੋ ਗਏ, ਮੇਅਰ ਸਾਹਿਬ ਹੋ ਗਏ, ਬੁੱਟਰ ਸਾਹਿਬ ਹੋ ਗਏ, ਵੀ ਸਾਡੇ ਜਿੰਨੇ ਵੀ ਮੁਲਾਜ਼ਮ ਹਟਾਏ, ਸਾਨੂੰ ਉਨ- ਉਹਨਾਂ ਨੂੰ ਨੌਕਰੀ ਦੁਬਾਰਾ ਦਿੱਤੀ ਜਾਵੇ ਤੇ ਸਾਡੀ ਤਨਖਾਹ ਦਿੱਤੀ ਜਾਵੇ, ਲਾਗੂ ਕੀਤੀ ਜਾਵੇ। ਧੱਕਾ ਨਾ ਕਰੋ ਜੀ, ਤੁਹਾਡੇ ਜਵਾਕ ਹੈਗਾ ਤਾਂ ਸਾਡੇ ਵੀ ਜਵਾਕ ਹੈਗੇ ਜੀ।
ਤਨਖਾਹ ਨਹੀਂ ਮਿਲੀ?
ਸਾਨੂੰ ਤਿੰਨ ਮਹੀਨੇ ਤੋਂ ਉੱਤੇ ਹੋ ਗਏ ਜੀ।
ਹੁਣ ਫਿਰ ਹੜਤਾਲ ਕਿੰਨੇ ਵਜੇ ਚੱਲੂਗੀ?
ਜਦੋਂ ਤੱਕ ਸਾਡਾ ਫੈਸਲਾ ਨਹੀਂ ਹੁੰਦਾ, ਇਹ ਹੜਤਾਲ ਜਾਰੀ ਰਹੂਗੀ ਸਾਡੀ।